ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੈ ਆਮ ਆਦਮੀ ਪਾਰਟੀ ਜਿੰਦਾਬਾਦ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਿਸਾਖਾ ਸਿੰਘ, ਵਾਰਡ ਨੰਬਰ 10। ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ, ਮੇਰੇ ਨਿਮਾਣੇ ਜਿਹੇ ਸੇਵਕ ਨੂੰ ਟਿਕਟ ਦਿੱਤੀ ਹੈ। ਤੇ ਮੈਂ ਵਾਰਡ ਨੰਬਰ 10 ਦੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਤੁਹਾਡੇ ਜੋ ਵੀ ਪਿਛਲੇ 2-2.5 ਸਾਲਾਂ ਦੇ ਵਿੱਚ ਜਿਹੜੇ ਕਈ ਕੰਮ ਨਹੀਂ ਹੋ ਸਕੇ, ਮੈਂ ਆਪ ਹੀ, ਮੇਰੀ ਇਹੋ ਜਿਹਾ ਸੁਭਾਅ ਹੈ ਕਿ ਮੈਂ ਵਾਰਡ ਦੇ ਵਿੱਚ ਸਵੇਰੇ ਆਪ ਝਾੜੂ ਲੈ ਕੇ ਜਿੱਥੇ ਵੀ ਕੋਈ ਕੂੜਾ ਹੋਊਗਾ, ਜਿੱਥੇ ਕੋਈ ਡਸਟਬਿਨ ਨਾ ਹੋਊਗਾ, ਡਸਟਬਿਨ ਲਵਾਊਂਗਾ, ਕੂੜਾ ਆਪ ਚੁਕਾਊਂਗਾ। ਅਗਰ ਕਿਸੇ ਵਾਰਡ ਦੇ ਵਿੱਚ ਕਿਤੇ ਕੋਈ ਮੁਸ਼ਕਲ ਆਉਂਦੀ ਹੈ ਤੇ ਮੈਂ ਸਵੇਰੇ ਸਭ ਤੋਂ ਪਹਿਲਾਂ ਆਪ ਝਾੜੂ ਲੈ ਕੇ ਉੱਥੇ ਜਾ ਕੇ ਝਾੜੂ ਲਾ ਕੇ ਆਊਂਗਾ ਕਿ ਹਾਂ, ਮੈਂ ਵਿਸਾਖਾ ਸਿੰਘ, ਲਕਸ਼ਮੀ ਸਵੀਟ, ਮਜੀਠਾ ਰੋਡ ਦਾ ਰਹਿਣ ਵਾਲਾ ਹਾਂ ਤੇ ਸਵੇਰੇ 7 ਵਜੇ ਦੁਕਾਨ ਖੁੱਲ੍ਹਦੀ ਆ, ਰਾਤ ਦੇ 10 ਵਜੇ ਤੱਕ ਮੈਂ ਇੱਥੇ ਹਾਜ਼ਰ ਰਹਿਣਾ। ਜਿਹੜਾ ਭੈਣ ਭਰਾ ਮਰਜੀ ਮੇਰੇ ਕੋਲ ਸਵੇਰੇ, ਕਿਤੇ ਕਿਸੇ ਨੂੰ ਬੈਲ ਮਾਰਨ ਦੀ ਲੋੜ ਨਹੀਂ ਹੈ। ਸਵੇਰੇ 7 ਵਜੇ ਦੁਕਾਨ ਖੁੱਲ੍ਹਦੀ ਆ, ਮੈਂ ਸਵੇਰੇ 7 ਵਜੇ ਤੋਂ ਲੈ ਕੇ 10 ਵਜੇ ਤੱਕ ਇੱਥੇ ਹਾਜ਼ਰ ਹੁੰਨਾ। ਜਦੋਂ ਮਰਜੀ, ਦਿਨ ਰਾਤ, ਜਿਹੜਾ ਮਰਜੀ ਭੈਣ ਭਰਾ ਆਵੇ, ਮੈਂ ਹਰ ਵੇਲੇ ਹਾਜ਼ਰ ਰਹੂੰਗਾ। ਔਰ ਮੈਂ ਵਿਸ਼ਵਾਸ ਦਿਵਾਉਣਾ ਵਾਰਡ ਨੰਬਰ 10 ਦੇ ਭੈਣ ਭਰਾਵਾਂ ਨੂੰ ਕਿ ਇੱਕ ਮੌਕਾ ਦੇ ਕੇ ਵੇਖੋ, ਇੱਕ ਮੌਕਾ ਦਿਓ, ਜੇ ਤੁਹਾਨੂੰ ਸਹੀ ਲੱਗੇ ਤੇ ਮੈਂ ਅਗਲੀ ਵਾਰੀ ਆਊਂ, ਨਹੀਂ ਤੇ ਮੈਂ ਕਦੀ ਕਿਸੇ ਕੋਲ ਵੋਟ ਮੰਗਣ ਨਹੀਂ ਆਊਂਗਾ। ਮੈਂ ਵਿਸ਼ਵਾਸ ਦਿਵਾਉਣਾ ਸਾਰੇ ਭੈਣ ਭਰਾਵਾਂ ਨੂੰ ਕਿ ਇੱਕ ਮੌਕਾ ਦਿਓ, ਮੈਂ ਸਰਕਾਰ ਦੇ ਸਹਿਯੋਗ ਦੇ ਨਾਲ, ਮੈਂ ਵਿਸ਼ਵਾਸ ਦਿਵਾਉਣਾ ਸਰਕਾਰ ਨੂੰ ਵੀ ਕਿ ਮੈਨੂੰ ਇੱਕ ਮੌਕਾ ਮਿਲੂਗਾ ਤਾਂ ਮੈਂ ਆਪ ਮੋਢੇ ਦੇ ਉੱਤੇ ਝਾੜੂ ਲੈ ਕੇ ਆਪਣੇ 10 ਬੰਦੇ ਆਪਣੀ ਜੇਬ ਚੋਂ ਪੈਸੇ ਖਰਚ ਕੇ ਨਾਲ ਝਾੜੂ ਵਾਲੇ ਲੈ ਕੇ ਆਇਆ ਕਰੂੰਗਾ। ਹਰ ਗਲੀ ਮੁਹੱਲੇ ਦੇ ਵਿੱਚ ਮੈਂ ਸਾਰੇ ਆਪਣੇ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਦਿਨ ਰਾਤ ਹਾਜ਼ਰ ਹਾਂ ਤੇ ਮੈਂ ਹਰ ਵੇਲੇ ਹਾਜ਼ਰ ਰਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਵਿਸਾਖਾ ਸਿੰਘ ਬਹੁਤ ਇਮਾਨਦਾਰ, ਵਧੀਆ ਮਿਲ ਵਰਤਣ ਵਾਲਾ ਆਦਮੀ ਹੈ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਰੇ ਇਲਾਕਾ ਨਿਵਾਸੀ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤੇ ਇਹਨਾਂ ਦੀ ਜਿੱਤ ਤੁਹਾਡੀ ਹੀ ਜਿੱਤ ਹੋਵੇਗੀ। ਧੰਨਵਾਦ।